ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ baba deep singh ji ਦੀ ਮਹਿਮਾ ਬੜੀ ਹੀ ਨਿਆਰੀ ਹੈ ਤੇ ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਜਾਂਦਾ ਹੈ ਤੇ ਆ ਕੇ ਫਿਰ ਅਰਦਾਸ ਕਰ ਲੈਂਦਾ ਹੈ, ਤਾਂ ਫਿਰ ਵੇਖ ਲੈਣਾ ਕਿ ਕਿਵੇਂ ਖੰਡੇ ਵਾਲੇ ਬਾਪੂ ਜੀ ਉਹਦੀਆਂ ਝੋਲੀਆਂ ਦੇ ਵਿੱਚ ਖੁਸ਼ੀਆਂ ਭਰ ਦਿੰਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ baba deep singh ji ਦੀਆਂ ਮਹਿਮਾ ਭਰੀਆਂ ਵੀਡੀਓਜ਼ ਅਸੀਂ ਤੁਹਾਡੇ ਤੱਕ ਸਾਂਝੀਆਂ ਕਰ ਸਕੀਏ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਧੰਨ ਧੰਨ baba deep singh ji ਕਿਵੇਂ ਅਰਦਾਸ ਕਰਨ ਵਾਲਿਆਂ ਦੀ ਝੋਲੀ ਦੇ ਵਿੱਚ ਖੁਸ਼ੀਆਂ ਪਾ ਦਿੰਦੇ ਹਨ, ਉਹਨਾਂ ਨੂੰ ਕਦੇ ਵੀ ਆਪਣੇ ਦਰ ਤੋਂ ਖਾਲੀ ਨਹੀਂ ਮੋੜਦੇ। ਇੱਕ ਵਾਰ ਦੀ ਘਟਨਾ ਹੈ ਕਿ ਇੱਕ ਬੱਚੀ ਦਾ ਕਿਤੇ ਰਿਸ਼ਤਾ ਨਹੀਂ ਸੀ ਹੋ ਰਿਹਾ। ਜੇਕਰ ਰਿਸ਼ਤਾ ਹੋ ਵੀ ਜਾਂਦਾ ਸੀ ਤਾਂ ਨੇਪਰੇ ਨਹੀਂ ਸੀ ਚੜ੍ਹਦਾ। ਉਹ ਬੱਚੀ ਵੀ ਬਹੁਤ ਉਦਾਸ ਸੀ ਤੇ ਉਸਦੇ ਮਾਤਾ-ਪਿਤਾ ਵੀ ਬਹੁਤ ਉਦਾਸ ਹੋ ਚੁੱਕੇ ਸਨ, ਕਿਉਂਕਿ ਇੰਨੇ ਰਿਸ਼ਤਿਆਂ ਤੋਂ ਬਾਅਦ ਦੋਵਾਂ ਹੀ ਧਿਰਾਂ ਦਾ ਦਿਲ ਹੀ ਟੁੱਟ ਚੁੱਕਾ ਸੀ। ਉਹਨਾਂ ਨੂੰ ਪਰੇਸ਼ਾਨੀ ਸੀ ਕਿ ਸ਼ਾਇਦ ਸਾਡੀ ਬੱਚੀ ਨੂੰ ਕੋਈ ਰਿਸ਼ਤਾ ਹੋਵੇਗਾ ਹੀ ਨਹੀਂ। ਘਰ ਦੇ ਵਿੱਚ ਬਹੁਤ ਹੀ ਕਲੇਸ਼ ਚੱਲਦਾ ਸੀ ਕਿ ਸਾਡੀ ਧੀ ਦਾ, ਸਾਡੀ ਬੱਚੀ ਦਾ ਹੀ ਰਿਸ਼ਤਾ ਕਿਉਂ ਨੇਪਰੇ ਨਹੀਂ ਚੜ੍ਹ ਰਿਹਾ। ਆਸ-ਪਾਸ ਦੇ ਸਾਰੇ ਹੀ ਬੱਚੇ ਵਿਆਹੇ ਚੁੱਕੇ ਸਨ। ਘਰ ਵਿੱਚ ਉਦਾਸੀ ਵੇਖ ਕੇ ਬੱਚੇ ਦੇ ਪਿਤਾ ਨੇ ਕਿਹਾ, ਉਹਨਾਂ ਨੇ ਇੱਕ ਪਲਾਨ ਬਣਾ ਲਿਆ ਕਿ ਚਲੋ ਕਿਤੇ ਘੁੰਮ ਕੇ ਹੀ ਆਉਂਦੇ ਹਾਂ, ਨਾਲੇ ਬੱਚੀ ਦਾ ਮਨ ਹੋਰ ਹੋ ਜਾਵੇਗਾ। ਇਹ ਤਿੰਨੇ ਹੀ ਬੱਚੀ ਤੇ ਉਸਦੇ ਮਾਤਾ-ਪਿਤਾ ਟੂਰ ਤੇ ਚਲੇ ਜਾਂਦੇ ਹਨ। ਜਦ ਉਹ ਇੱਧਰ ਸ਼ਿਮਲੇ ਵਗੈਰਾ ਵੱਲ ਗਏ ਤਾਂ ਉੱਥੇ ਜਾ ਕੇ ਉਹਨਾਂ ਨੇ ਰਾਤ ਨੂੰ ਇੱਕ ਕਮਰਾ ਲੈ ਲਿਆ ਤੇ ਜਦੋਂ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕੀਤਾ ਤੇ ਕੀ ਹੋਇਆ ਕਿ ਉਸ ਲੜਕੀ ਦੀ ਜਿਹੜੀ ਮਾਂ ਸੀ ਉਸ ਦੀ ਨਿਗਾਹ ਪਿਛਲੀ ਬਾਰੀ ਦੇ ਥਾਣੀ ਬਾਜ਼ਾਰ ਵਿੱਚ ਪੈ ਗਈ ਤੇ ਉੱਥੇ ਇੱਕ ਦੁਕਾਨ ਸੀ, ਜਿਸ ਦੁਕਾਨ ਦੇ ਬਾਹਰ ਬੋਰਡ ਦੇ ਉੱਤੇ ਲੱਗਾ ਹੋਇਆ ਸੀ ਕਿ ਆਪਣਾ ਹੱਥ ਦਿਖਾਓ ਤੇ ਭਵਿੱਖ ਜਾਣ ਲਓ। ਇਸ ਲਈ ਬੱਚੀ ਦੀ ਮਾਂ ਨੇ ਆਪਣੇ ਘਰ ਵਾਲੇ ਦੇ ਨਾਲ ਸਲਾਹ ਕੀਤੀ ਕਿ ਆਪਾਂ ਵੀ ਉੱਥੇ ਜਾ ਕੇ ਬੱਚੀ ਦੇ ਬਾਰੇ ਕਿਉਂ ਪੁੱਛਗਿੱਛ ਨਾ ਕਰ ਲਈਏ ਕਿ ਰਿਸ਼ਤੇ ਬੜੇ ਹੀ ਆਉਂਦੇ ਹਨ ਪਰ ਸਿਰੇ ਕੋਈ ਵੀ ਨਹੀਂ ਚੜ੍ਹ ਰਿਹਾ, ਇਹਦੇ ਬਾਰੇ ਵਿੱਚ ਕੀ ਕਾਰਨ ਹੈ। ਉਸ ਬੱਚੀ ਦਾ ਜਿਹੜਾ ਪਿਤਾ ਸੀ ਉਹ ਕਹਿਣ ਲੱਗਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਮੈਂ ਤਾਂ ਗੁਰੂ ਸਾਹਿਬ ਨੂੰ ਮੰਨਦਾ ਹਾਂ, ਇਹ ਸਾਰੇ ਹੀ ਪਖੰਡ ਹਨ, ਮੈਂ ਇਹਨਾਂ ਵਹਿਮਾਂ ਭਰਮਾਂ ਨੂੰ ਨਹੀਂ ਮੰਨਦਾ। ਤੇ ਉਸ ਬੱਚੀ ਦੀ ਮਾਂ ਕਹਿਣ ਲੱਗੀ ਕਿ ਮੰਨਣ ਨੂੰ ਮੈਂ ਕਿਹੜਾ ਮੰਨਦੀ ਹਾਂ ਜਾਂ ਮੈਂ ਕਿਹੜਾ ਰੋਜ਼ ਤੁਰੀ ਫਿਰਦੀ ਹਾਂ, ਪਰ ਤੁਹਾਨੂੰ ਇਹ ਕਰਕੇ ਕਹਿ ਰਹੀ ਹਾਂ ਕਿ ਅਸੀਂ ਇੰਨੇ ਪਰੇਸ਼ਾਨ ਹਾਂ, ਜੇਕਰ ਸਾਨੂੰ ਕੋਈ ਹੱਲ ਹੀ ਪਤਾ ਲੱਗ ਜਾਵੇ। ਪਰ ਜਦੋਂ ਆਪਾਂ ਇੱਥੇ ਆਏ ਹਾਂ ਤਾਂ ਪੁੱਛਣ ਵਿੱਚ ਕੀ ਹਰਜ਼ ਹੈ, ਅਸੀਂ ਮੰਨਣਾ ਥੋੜ੍ਹੀ ਹੈ ਕਿਸੇ ਨੂੰ, ਚਲੋ ਜੇ ਪੁੱਛ ਹੀ ਆਈਏ।
ਪੰਡਿਤ ਕੋਲ ਜਾਣ ਵਿੱਚ ਕੀ ਹਰਜ਼ ਹੈ? ਕਹਿੰਦਾ ਕਿ ਚਲੋ। ਘਰ ਵਾਲੀ ਨੇ ਘਰ ਵਾਲੇ ਨੂੰ ਮਨਾ ਲਿਆ ਤੇ ਜਦੋਂ ਉਸ ਪੰਡਿਤ ਦੇ ਕੋਲ ਗਏ ਤਾਂ ਉਸਨੇ ਬੱਚੀ ਦਾ ਹੱਥ ਵੇਖਿਆ, ਉਸ ਦਾ ਮਸਤਕ ਵੇਖਿਆ ਤੇ ਉਹ ਜਿਹੜਾ ਪੰਡਿਤ ਸੀ ਉਹ ਕਹਿਣ ਲੱਗਾ, ਇਸ ਬੱਚੀ ਦਾ ਰਿਸ਼ਤਾ ਹੋਣ ਦੀ ਗੱਲ ਤਾਂ ਛੱਡੋ, ਇਸ ਬੱਚੀ ਦੇ ਕਰਮਾਂ ਵਿੱਚ ਵਰ ਹੈਗਾ ਹੀ ਨਹੀਂ ਹੈ। ਇਸ ਬੱਚੀ ਦਾ ਤਾਂ ਰਿਸ਼ਤਾ ਕਦੇ ਹੋ ਹੀ ਨਹੀਂ ਸਕਦਾ। ਇਸ ਜਨਮ ਤਾਂ ਕਿ ਅਗਲੇ 7 ਜਨਮ ਇਸ ਬੱਚੀ ਦਾ ਰਿਸ਼ਤਾ ਨਹੀਂ ਹੋਣਾ। ਉਹ ਪੰਡਿਤ ਕਈ ਜਨਮਾਂ ਦੀ ਗੱਲ ਕਰਦਾ ਹੈ ਤੇ ਜਦੋਂ ਉਹਨਾਂ ਦੇ ਪਰਿਵਾਰ ਨੇ ਇਹ ਗੱਲ ਸੁਣੀ ਤਾਂ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਉਦਾਸ ਹੋ ਗਏ। ਇਹ ਗੱਲ ਸੁਣ ਕੇ ਉਹਨਾਂ ਦੇ ਮਨ ਅੰਦਰ ਤੱਕ ਉਦਾਸੀ ਛਾ ਗਈ। ਉਹਨਾਂ ਨੂੰ ਕੋਈ ਹੋਰ ਵੀ ਗੱਲ ਚੰਗੀ ਨਾ ਲੱਗੀ, ਨਾ ਕੋਈ ਪਹਾੜ, ਨਾ ਕੋਈ ਸ਼ਿਮਲਾ, ਕਿਉਂਕਿ ਉਹਨਾਂ ਦਾ ਮਨ ਹੁਣ ਟੁੱਟ ਚੁੱਕਾ ਸੀ। ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਕੋਈ ਪਰੇਸ਼ਾਨੀ ਹੁੰਦੀ ਤਾਂ ਸਾਨੂੰ ਦੁਨੀਆ ਦੀਆਂ ਐਸ਼ੋ ਆਰਾਮ ਵਾਲੀਆਂ ਚੀਜ਼ਾਂ ਵੀ ਫਿਰ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਇਹ ਵੀ ਉਦੋਂ ਹੀ ਚੰਗਾ ਲੱਗਦਾ ਹੈ ਜਦੋਂ ਮਨ ਸਹੀ ਹੋਵੇ। ਤੇ ਫਿਰ ਉਹਨਾਂ ਨੂੰ ਬਹੁਤ ਸਾਰੀ ਚਿੰਤਾ ਲੱਗ ਗਈ, ਪਰੇਸ਼ਾਨ ਹੋ ਗਏ। ਕਿਉਂ ਫਿਰ ਉਹ ਉੱਥੋਂ ਤੁਰ ਪਏ, ਕਹਿੰਦੇ ਕਿ ਅੰਮ੍ਰਿਤਸਰ ਨੂੰ ਹੀ ਚੱਲਦੇ ਹਾਂ। ਅੰਮ੍ਰਿਤਸਰ ਦੀ ਧਰਤੀ ਤੇ ਜਦੋਂ ਉਹ ਬੱਸ ਤੋਂ ਉਤਰੇ, ਉਸੇ ਹੀ ਸਮੇਂ ਤਿੰਨੇ ਜਦ ਬਹੁਤ ਉਦਾਸ ਸੀ ਤੇ ਜਦੋਂ ਦੇ ਬੰਦੇ ਦੇ ਭਾਗ ਜਾਗਦੇ ਹਨ ਤਾਂ ਕੋਈ ਨਾ ਕੋਈ ਰੱਬ ਦਾ ਪਿਆਰਾ, ਰੱਬ ਦੇ ਪਿਆਰੇ ਦੀ ਰੂਹ ਜ਼ਰੂਰ ਮਿਲ ਜਾਂਦੀ ਹੈ। ਬਖਸ਼ਿਆਂ ਹੋਇਆਂ ਦਾ ਮੇਲ ਪਰਮਾਤਮਾ ਜੀ ਆਪ ਕਰਵਾਉਂਦੇ ਹਨ ਤੇ ਫਿਰ ਉਹੀ ਸਮਾਂ ਫਿਰ ਬੜਾ ਵਡਭਾਗਾ ਹੋ ਜਾਂਦਾ ਹੈ। ਜਦੋਂ ਹੀ ਉਹ ਬੱਸ ਤੋਂ ਉਤਰੇ ਤਾਂ ਉੱਥੇ ਉਸ ਬੱਚੀ ਦੇ ਪਿਤਾ ਦਾ ਇੱਕ ਉਹਨਾਂ ਨੂੰ ਪੁਰਾਣਾ ਦੋਸਤ ਮਿਲ ਗਿਆ। ਉਹ ਮਿਲ ਕੇ ਆਪਸ ਵਿੱਚ ਬੜੇ ਹੀ ਖੁਸ਼ ਹੋਏ ਤੇ ਗਲਵੱਕੜੀ ਪਾ ਲਈ ਤੇ ਨਾਲ ਹੀ ਉਸ ਦੋਸਤ ਨੇ ਆਪਣੇ ਦੋਸਤ ਨੂੰ ਪੁੱਛਿਆ, ਭਰਾਵਾ ਕੀ ਗੱਲ ਹੈ, ਤੈਨੂੰ ਇੰਨਾ ਪਰੇਸ਼ਾਨ ਮੈਂ ਕਦੀ ਵੇਖਿਆ ਨਹੀਂ, ਤੂੰ ਤਾਂ ਬੜਾ ਹੀ ਉਦਾਸ ਦਿਖ ਰਿਹਾ ਹੈ। ਤੇ ਉਹ ਕਹਿੰਦਾ ਕਿ ਹਾਂ, ਮੈਂ ਪਰੇਸ਼ਾਨ ਹਾਂ, ਮੇਰੀ ਬੱਚੀ ਵੀ ਪਰੇਸ਼ਾਨ ਹਨ। ਤੇ ਉਹਨੇ ਦੋਸਤ ਨੇ ਪੁੱਛਿਆ ਕਿ ਤੁਸੀਂ ਸਾਰੇ ਇੰਨੇ ਦੁਖੀ ਕਿਉਂ ਹੋ, ਬਹੁਤ ਹੀ ਤੁਹਾਡੇ ਚਿਹਰੇ ਲਟਕੇ ਹੋਏ ਹਨ, ਕੀ ਗੱਲ ਹੈ, ਮੈਨੂੰ ਦੱਸ, ਗੱਲ ਕੀ ਬਣ ਗਈ? ਉਹ ਕਹਿੰਦਾ ਕਿ ਭਰਾ ਦੱਸਣਾ ਕੀ ਆ, ਆਹ ਸਾਡੀ ਧੀ ਏ, ਇਹਦਾ ਕਈ ਵਾਰ ਰਿਸ਼ਤਾ ਹੋ ਚੁੱਕਾ ਹੈ, ਅਸੀਂ ਇਸ ਦੇ ਵਾਸਤੇ ਰਿਸ਼ਤਾ ਲੱਭ ਰਹੇ ਹਾਂ, ਪਰ ਜਦੋਂ ਵੀ ਰਿਸ਼ਤਾ ਹੁੰਦਾ ਹੈ ਫਿਰ ਉਹ ਟੁੱਟ ਜਾਂਦਾ ਹੈ, ਇਸ ਕਰਕੇ ਅਸੀਂ ਬਹੁਤ ਹੀ ਪਰੇਸ਼ਾਨ ਹਾਂ। ਉਹ ਦੱਸ ਕੇ ਫਿਰ ਰੋਣ ਲੱਗ ਪਿਆ ਤੇ ਨਾਲ ਹੀ ਦੱਸਣ ਲੱਗਾ ਕਿ ਅਸੀਂ ਸ਼ਿਮਲੇ ਗਏ ਸੀ, ਉੱਥੇ ਜਾ ਕੇ ਸਾਡਾ ਮਨ ਹੋਰ ਜ਼ਿਆਦਾ ਪਰੇਸ਼ਾਨ ਹੋ ਗਿਆ ਹੈ, ਪਰ ਅਸੀਂ ਤਾਂ ਉੱਥੇ ਜਾ ਕੇ ਜ਼ਿਆਦਾ ਹੀ ਹੁਣ ਪਛਤਾ ਰਹੇ ਹਾਂ। ਤੇ ਉਸਦੇ ਦੋਸਤ ਨੇ ਕਿਹਾ ਕਿ ਉੱਥੇ ਜਾ ਕੇ ਕਿਉਂ ਪਰੇਸ਼ਾਨ ਹੋ ਗਏ? ਕਹਿੰਦਾ ਅਸੀਂ ਉੱਥੇ ਇੱਕ ਪੰਡਿਤ ਨੂੰ ਮਿਲੇ, ਉਸ ਨੂੰ ਆਪਣੀ ਧੀ ਦਾ ਹੱਥ ਵਿਖਾਇਆ, ਉਸਨੇ ਦੱਸਿਆ ਕਿ ਇਸ ਬੱਚੀ ਦੇ ਕਰਮਾਂ ਵਿੱਚ ਵਰ ਹੈਗਾ ਹੀ ਨਹੀਂ ਹੈ, ਇਸ ਬੱਚੀ ਦੇ ਕਰਮਾਂ 'ਚ ਵਿਆਹ ਨਹੀਂ ਲਿਖਿਆ, ਇੱਕ ਜਨਮ ਤਾਂ ਕੀ 7 ਜਨਮ ਇਸ ਦਾ ਵਿਆਹ ਨਹੀਂ ਹੋ ਸਕਦਾ। ਕਹਿੰਦੇ ਕਿ ਅਸੀਂ ਇਸ ਲਈ ਹੋਰ ਉਦਾਸ ਹੋ ਚੁੱਕੇ ਹਾਂ। ਤੇ ਉਹ ਕਹਿੰਦਾ ਕਿ ਇਸ ਦੇ ਕਰਮਾਂ 'ਚ ਵਰ ਨਹੀਂ ਹੈ ਤੇ ਮਾਂ-ਬਾਪ ਤਾਂ ਬਹੁਤ ਦੁਖੀ ਲੱਗ ਰਿਹਾ ਹੈ, ਬੱਚੇ ਵੀ ਦੁਖੀ ਹਨ।
ਫਿਰ ਉਹ ਜਿਹੜਾ ਦੋਸਤ ਸੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ਹੀਦਾਂ ਸਾਹਿਬ ਤੋਂ ਹੁਣੇ ਹੀ ਆਇਆ ਸੀ। ਉਸ ਦੋਸਤ ਨੇ ਕਿਹਾ ਕਿ ਬੜੀ ਜਗ੍ਹਾ ਤੇ ਗਏ ਹੋਵੋਗੇ, ਤੁਸੀਂ ਮੇਰੀ ਬੇਨਤੀ ਮੰਨੋ ਕਿ ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ, ਕਿਸੇ ਪੰਡਿਤ ਦੇ ਪਿੱਛੇ ਨਾ ਲੱਗੋ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਕੇ ਮੱਥਾ ਟੇਕੋ। baba deep singh ji ਤੁਹਾਡੇ ਸਾਰੇ ਹੀ ਕਾਰਜ ਖੁਦ ਰਾਸ ਕਰ ਦੇਣਗੇ ਕਿ ਜੋ ਵੀ ਤੁਹਾਡੀ ਪਰੇਸ਼ਾਨੀ ਹੈ ਉਸ ਨੂੰ baba deep singh ji ਆਪ ਹੱਲ ਕਰ ਦੇਣਗੇ। ਤਾਂ ਉਸ ਬੱਚੀ ਨੂੰ ਉਸ ਦੋਸਤ ਨੇ ਪੁੱਛਿਆ ਕਿ ਤੂੰ ਇੱਕ ਗੱਲ ਮੇਰੀ ਮੰਨੇਗੀ? ਕਹਿੰਦੀ ਕਿ ਹਾਂਜੀ ਅੰਕਲ ਜੀ, ਮੈਂ ਮੰਨੂਗੀ, ਤੁਸੀਂ ਦੱਸੋ। ਕਹਿੰਦੇ ਕਿ ਤੂੰ ਇੱਦਾਂ ਕਰਨਾ ਹੈ ਕਿ ਇਸ਼ਨਾਨ ਕਰਕੇ ਦਰਬਾਰ ਸਾਹਿਬ ਮੱਥਾ ਟੇਕਣਾ ਹੈ, ਦਰਬਾਰ ਸਾਹਿਬ ਤੋਂ ਫਿਰ ਜਾ ਕੇ baba deep singh ji ਦੇ ਦਰ ਤੇ ਨਮਸਕਾਰ ਕਰਨੀ ਹੈ ਤੇ ਮੱਥਾ ਟੇਕਣਾ ਹੈ, ਤੇ ਤੂੰ ਫਿਰ ਸੁਖਮਨੀ ਸਾਹਿਬ ਦੇ ਜਿੰਨੇ ਵੀ ਪਾਠ ਤੂੰ ਕਰ ਸਕਦੀ ਹੈ ਤੂੰ ਰੋਜ਼ਾਨਾ ਹੀ ਕਰਨੇ ਹਨ, ਇੱਕ ਦਿਨ ਵੀ ਤੂੰ ਨਾਗਾ ਨਹੀਂ ਪਾਉਣਾ, ਲਗਾਤਾਰ 21 ਦਿਨ ਜਾ ਕੇ ਵੇਖ। ਉੱਥੇ ਝਾੜੂ ਵੀ ਫੇਰਨਾ ਹੈ, ਪੋਚਾ ਵੀ ਲਗਾਉਣਾ ਹੈ, ਤੇ ਜੇ ਤੂੰ ਹੋ ਸਕੇ ਤਾਂ ਲੰਗਰਾਂ ਦੀ ਸੇਵਾ ਵੀ ਕਰ ਲਵੀਂ, ਜਿਹੜੀ ਵੀ ਤੈਨੂੰ ਸੇਵਾ ਮਿਲੇ ਤੂੰ ਜ਼ਰੂਰ ਕਰਨੀ ਹੈ। ਕਹਿੰਦੇ ਕਿ ਫਿਰ ਬੱਚੀ ਨੇ ਆਪਣਾ ਮਨ ਬਣਾ ਲਿਆ ਤੇ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਜਿੱਥੇ ਅਸੀਂ ਇੰਨਾ ਘੁੰਮ ਆਏ ਹਾਂ, ਹੁਣ ਕਿਰਪਾ ਕਰਕੇ ਮੇਰੇ ਤੇ ਅਹਿਸਾਨ ਕਰ ਦਿਓ ਕਿ ਮੈਂ ਇੱਕ ਮਹੀਨਾ ਇੱਥੇ ਹੀ ਰਹਿਣਾ ਚਾਹੁੰਦੀ ਹਾਂ, ਮੈਨੂੰ ਕਿਰਪਾ ਕਰਕੇ ਕਮਰੇ ਦਾ ਪ੍ਰਬੰਧ ਕਰਵਾ ਦਿਓ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ ਜੀ ਦੇ ਦਰ ਦੇ ਉੱਪਰ ਬਸ ਸੇਵਾ ਹੀ ਕਰਨੀ ਚਾਹੁੰਦੀ ਹਾਂ। ਕਹਿੰਦੇ ਕਿ ਉਸ ਬੱਚੀ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਖਾਣਾ ਪੀਣਾ ਸੌਣਾ ਸਭ ਕੁਝ ਭੁੱਲ ਗਈ, ਬਸ ਦਿਨ ਰਾਤ ਉੱਥੇ ਸੇਵਾ ਹੀ ਕਰਦੀ ਰਹੀ ਤੇ ਝਾੜੂ ਮਾਰਦੀ, ਕਦੇ ਲੰਗਰ ਬਣਵਾਉਂਦੀ ਤੇ ਕਦੇ ਲੰਗਰ ਵਰਤਾਉਂਦੀ, ਬਹੁਤ ਹੀ ਸੇਵਾ ਕੀਤੀ ਉਸ ਧੀ ਨੇ। ਕਹਿੰਦੇ ਕਿ ਫਿਰ ਖੰਡੇ ਵਾਲਾ ਬਾਪੂ ਜਦੋਂ ਖੁਸ਼ ਹੋ ਜਾਂਦਾ ਹੈ ਤਾਂ 21 ਦਿਨ ਜਦੋਂ ਬਤੀਤ ਹੋ ਗਏ ਤੇ ਜਦੋਂ 22ਵਾਂ ਦਿਨ ਸੀ, ਉੱਥੇ ਇੱਕ ਪਰਿਵਾਰ ਕੈਨੇਡਾ ਤੋਂ ਮੱਥਾ ਟੇਕਣ ਦੇ ਲਈ ਆਇਆ। ਉਹਨਾਂ ਦੇ ਨਾਲ ਉਹਨਾਂ ਦਾ ਪੁੱਤਰ ਵੀ ਸੀ। ਉਹ ਜਦ ਬੱਚੀ ਨੂੰ ਮਿਲੇ ਤਾਂ ਉਹਨਾਂ ਨੇ ਜਦੋਂ ਬੱਚੀ ਦਾ ਚਿਹਰਾ ਵੇਖਿਆ, ਬੱਚੀ ਨੂੰ ਸੇਵਾ ਕਰਦੀ ਨੂੰ ਵੇਖਿਆ, ਉਹ ਬਹੁਤ ਹੀ ਪ੍ਰਸੰਨ ਹੋਏ। ਉਹਨਾਂ ਨੇ ਬੱਚੀ ਦੇ ਮਾਤਾ ਪਿਤਾ ਦੇ ਨਾਲ ਮੇਲ ਕਰਨਾ ਚਾਹਿਆ। ਉੱਥੋਂ ਕਿਸੇ ਸੇਵਾਦਾਰ ਨੂੰ ਪੁੱਛਿਆ ਤਾਂ ਸੇਵਾਦਾਰ ਨੇ ਕਿਹਾ ਕਿ ਅਸੀਂ ਤੁਹਾਨੂੰ ਇਸ ਦੇ ਮਾਤਾ ਪਿਤਾ ਦੇ ਨਾਲ ਮਿਲਵਾ ਸਕਦੇ ਹਾਂ। ਤੇ ਉਹਨਾਂ ਨੇ ਜਦੋਂ ਉਹਦੇ ਪਿਤਾ ਮਾਤਾ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਆਪਣੇ ਸੁਪੁੱਤਰ ਦੇ ਲਈ ਇਸ ਬੱਚੀ ਦਾ ਰਿਸ਼ਤਾ ਮੰਗਿਆ। ਜਿੱਥੇ ਕਿਤੇ ਰਿਸ਼ਤਾ ਹੁੰਦਾ ਨਹੀਂ ਸੀ, ਬਾਬੇ ਖੰਡੇ ਵਾਲੇ ਬਾਪੂ ਨੇ ਕਿਰਪਾ ਕਰ ਦਿੱਤੀ, ਉਹਨਾਂ ਦੇ ਦਰ ਤੇ ਹੀ ਰਿਸ਼ਤਾ ਆਇਆ। ਤੇ ਕਹਿੰਦੇ ਕਿ ਉਹ ਜਦੋਂ ਰਿਸ਼ਤਾ ਉਹਨਾਂ ਨੇ ਮੰਗ ਕੇ ਲੈ ਲਿਆ ਤੇ ਕਹਿੰਦੇ ਕਿ ਉਸਦੇ ਮਾਂ-ਬਾਪ ਬੜੇ ਹੀ ਖੁਸ਼ ਹੋਏ। ਜਦੋਂ ਰਿਸ਼ਤੇ ਦੀ ਗੱਲ ਪੱਕੀ ਹੋਈ ਤੇ ਕਹਿੰਦੇ ਕਿ ਅਸੀਂ ਬੱਚੀ ਨੂੰ ਨਾਲ ਹੀ ਲੈ ਕੇ ਜਾਣਾ ਚਾਹੁੰਦੇ ਹਾਂ।
ਉਹਨਾਂ ਨੇ ਚੁੰਨੀ ਚੜ੍ਹਾਵੇ ਦੀ ਹੀ ਮੰਗ ਕੀਤੀ। ਕਹਿੰਦੇ ਕਿ ਵਿਆਹ ਵੀ ਹੋ ਗਿਆ, ਬੱਚੇ ਕੈਨੇਡਾ ਵੀ ਚਲ ਗਏ। ਜਦ 4-5 ਸਾਲ ਬਾਅਦ ਬੱਚੀ ਵਾਪਸ ਭਾਰਤ ਆਈ ਤਾਂ ਉਸ ਦੇ 2 ਬੱਚੇ ਸਨ ਤੇ ਆ ਕੇ ਆਪਣੇ ਪਿਤਾ ਜੀ ਨੂੰ ਕਹਿੰਦੀ ਕਿ ਪਿਤਾ ਜੀ, ਮੈਂ ਹੁਣ baba deep singh ji ਦੇ ਦਰ ਤੇ ਨਮਸਕਾਰ ਕਰ ਆਈ ਹਾਂ, ਦਰਬਾਰ ਸਾਹਿਬ ਸ਼ਹੀਦਾਂ ਸਾਹਿਬ ਮੱਥਾ ਟੇਕ ਆਈ ਹਾਂ, ਹੁਣ ਮੈਂ ਫਿਰ ਇੱਕ ਟੂਰ ਤੇ ਜਾਣਾ ਚਾਹਾਂਗੀ। ਪਿਤਾ ਨੇ ਕਿਹਾ ਕਿ ਧੀਏ, ਕਿਹੜੇ ਟੂਰ ਤੇ? ਉਸਨੇ ਕਿਹਾ ਕਿ ਮੈਂ ਸ਼ਿਮਲੇ ਘੁੰਮਣ ਜਾਣਾ ਚਾਹੁੰਦੀ ਹਾਂ। ਤੇ ਮਾਤਾ ਪਿਤਾ ਕਹਿੰਦੇ ਕਿ ਠੀਕ ਹੈ ਪੁੱਤਰ, ਜੇਕਰ ਤੇਰੀ ਇੱਛਾ ਹੈ ਤਾਂ ਚਲੇ ਜਾਂਦੇ ਹਾਂ। ਉਹਨਾਂ ਸਾਰੀ ਹੀ ਫੈਮਿਲੀ ਨੇ ਤਿਆਰੀ ਕਰ ਲਈ, ਫਿਰ ਉੱਥੇ ਹੀ ਪਹੁੰਚ ਗਏ, ਜਾ ਕੇ ਕਮਰਾ ਲਿਆ। ਸਵੇਰੇ ਉੱਠੇ ਤੇ ਬੱਚੀ ਨੇ ਸਾਦਾ ਜਿਹਾ ਸੂਟ ਪਾ ਲਿਆ ਤੇ ਮਾਤਾ ਪਿਤਾ ਨੂੰ ਕਹਿੰਦੀ ਕਿ ਤੁਸੀਂ ਮੇਰੇ ਬੱਚਿਆਂ ਨੂੰ ਪਿਛਾਂਹ ਕਰਕੇ ਰੱਖਣਾ ਤੇ ਮੈਂ ਅੱਗੇ ਇਕੱਲੀ ਹੀ ਜਾਵਾਂਗੀ। ਉਸਨੇ ਉਸ ਪੰਡਿਤ ਕੋਲ ਜਾਣਾ ਚਾਹਿਆ। ਕਹਿੰਦੇ ਕਿ ਜਦ ਉਹ ਬੱਚੇ ਉਸੇ ਹੀ ਦੁਕਾਨ ਤੇ ਲੈ ਕੇ ਗਈ, ਉਸ ਪੰਡਿਤ ਦੇ ਕੋਲ ਹੱਥ ਵਿਖਾਉਣ ਲੱਗੀ ਤਾਂ ਉਸ ਪੰਡਿਤ ਨੇ ਕਿਹਾ ਕਿ ਤੇਰਾ ਤਾਂ ਕਈ ਜਨਮ ਵਿਆਹ ਨਹੀਂ ਹੋਣਾ। ਉਸ ਬੱਚੇ ਨੂੰ ਵੇਖ ਕੇ ਉਹ ਦੂਰੋਂ ਹੀ ਰੌਲਾ ਪਾਉਣ ਲੱਗਾ ਕਿ ਚਲੀ ਜਾ, ਚਲੀ ਜਾ, ਮੈਂ ਤਾਂ ਤੈਨੂੰ ਅੱਗੇ ਵੀ ਦੱਸਿਆ ਸੀ ਕਿ ਤੇਰਾ ਵਿਆਹ ਨਹੀਂ ਹੋਵੇਗਾ, ਤੂੰ ਫਿਰ ਆ ਗਈ ਹੈ। ਉਹ ਬੱਚੀ ਉੱਥੇ ਹੀ ਖੜ੍ਹੀ ਰਹੀ। ਉਸ ਤੋਂ ਬਾਅਦ ਉਸਦੇ ਪਿਤਾ ਨੇ ਪਿੱਛੋਂ ਉਸਦੇ ਪੁੱਤਰ ਨੂੰ ਪੰਡਿਤ ਦੇ ਟੇਬਲ ਤੇ ਬਿਠਾ ਦਿੱਤਾ ਤੇ ਫਿਰ ਉਸਦੀ ਮਾਤਾ ਨੇ ਦੂਸਰੇ ਪੁੱਤਰ ਨੂੰ ਵੀ ਪੰਡਿਤ ਦੇ ਟੇਬਲ ਤੇ ਅੱਗੇ ਬਿਠਾ ਦਿੱਤਾ। ਪੰਡਿਤ ਕਹਿਣ ਲੱਗਾ ਕਿ ਇਹ ਕੀ ਹੈ? ਕਹਿੰਦੇ ਕਿ ਪੰਡਿਤ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਇਸ ਬੱਚੀ ਦਾ 7 ਜਨਮ ਵਿਆਹ ਨਹੀਂ ਹੋਵੇਗਾ। ਪੰਡਿਤ ਕਹਿੰਦਾ ਕਿ ਇਹ ਬੱਚੇ ਕਿਹਦੇ ਹਨ, ਇਹਨਾਂ ਨੂੰ ਚੁੱਕੋ। ਇੱਥੇ ਮਾਤਾ ਪਿਤਾ ਨੇ ਕਿਹਾ ਕਿ ਇਸੇ ਹੀ ਧੀ ਦੇ ਹਨ 2 ਪੁੱਤਰ, ਇਸ ਦਾ ਵਿਆਹ ਵੀ ਹੋਇਆ ਹੈ ਤੇ ਕੈਨੇਡਾ ਵਿੱਚ ਹੈ। ਤੇ ਪੰਡਿਤ ਹੈਰਾਨ ਰਹਿ ਗਿਆ, ਇਹ ਕਿਵੇਂ ਹੋ ਸਕਦਾ ਹੈ? ਕਹਿੰਦਾ ਕਿ ਮੇਰੀ ਤਾਂ ਅੱਜ ਤੱਕ ਕੋਈ ਵੀ ਕੀਤੀ ਹੋਈ ਭਵਿੱਖਬਾਣੀ ਗਲਤ ਨਹੀਂ ਹੋਈ, ਜ਼ਰੂਰ ਤੁਹਾਡੇ ਤੇ ਕੋਈ ਬਖਸ਼ਿਸ਼ ਹੋ ਗਈ ਹੈ, ਉਹ ਵੀ ਅਕਾਲ ਪੁਰਖ ਦੀ, ਜਿਸਨੇ ਰੇਖ ਵਿੱਚ ਮੇਖ ਮਾਰ ਦਿੱਤੀ ਹੈ, ਜਿਸ ਦੀ ਸੇਵਾ ਦਾ ਫਲ ਤੁਹਾਨੂੰ ਮਿਲਿਆ ਹੈ। ਉਹਨਾਂ ਨੇ ਜਦੋਂ ਸਾਰੀ ਹੀ ਵਾਰਤਾ ਪੰਡਿਤ ਨੂੰ ਦੱਸੀ ਤਾਂ ਉਹ ਹੈਰਾਨ ਰਹਿ ਗਿਆ ਤੇ ਕਹਿੰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਤੁਹਾਡੇ ਤੇ ਕਿਰਪਾ ਵਰਤੀ ਹੈ, ਤੁਹਾਡੇ ਤੇ ਫਿਰ ਉਹ baba deep singh ji ਨੇ ਆਪ ਹੀ ਕਿਰਪਾ ਵਰਤਾਈ ਹੈ। ਤੇ ਕਹਿੰਦਾ ਕਿ ਅੱਗੇ ਤੋਂ ਮੈਂ ਇਹ ਕੰਮ ਨਹੀਂ ਕਰਾਂਗਾ ਤੇ ਮੈਂ ਵੀ baba deep singh ji ਦੇ ਦਰ ਤੇ ਸੀਸ ਝੁਕਾਉਣਾ ਚਾਹੁੰਦਾ ਹਾਂ, ਕਿਉਂਕਿ ਉਹਨਾਂ ਦਾ ਕੀਤਾ ਤਾਂ ਦਰਗਾਹੇ ਤੱਕ ਚੱਲਦਾ ਹੈ, ਉਹ ਤਾਂ ਪੁੱਠੇ ਲੇਖ ਵੀ ਸਿੱਧੇ ਕਰ ਦਿੰਦੇ ਹਨ, ਕਿਉਂਕਿ ਉਹਨਾਂ ਨੇ ਹੱਥ ਵਿੱਚ 18 ਸੇਰ ਦਾ ਖੰਡਾ ਫੜਿਆ ਹੋਇਆ ਹੈ। ਉਹ ਖੰਡਾ ਜਿਸ ਉੱਪਰ ਵੀ ਵਰਤਦਾ ਹੈ, ਉਸ ਦੇ ਪੁੱਠੇ ਲੇਖ ਫਿਰ ਸਿੱਧੇ ਹੋ ਜਾਂਦੇ ਹਨ। ਸਾਧ ਸੰਗਤ ਜੀ, ਤੁਸੀਂ ਵੀ baba deep singh ji ਦੇ ਉੱਪਰ ਜੇਕਰ ਇੰਨੀ ਹੀ ਸ਼ਰਧਾ ਤੇ ਵਿਸ਼ਵਾਸ ਬਣਾ ਕੇ ਅਰਦਾਸ ਕਰੋਗੇ ਸਾਰੀ ਹੀ ਆਪਣੀ ਜ਼ਿੰਦਗੀ ਦੀ ਡੋਰ ਪਰਮਾਤਮਾ ਦੇ ਹੱਥ ਵਿੱਚ ਦੇ ਦਿਓਗੇ ਤਾਂ ਵੇਖ ਲੈਣਾ, ਤੁਹਾਡੇ ਉੱਪਰ ਵੀ ਪਰਮਾਤਮਾ ਜੀ ਦੀ ਸਦੈਵ ਕਿਰਪਾ ਬਣ ਜਾਵੇਗੀ। ਪੁੱਠੇ ਕਾਰਜ ਵੀ ਤੁਹਾਡੇ ਸਿੱਧੇ ਹੋ ਜਾਣਗੇ, ਕਿਉਂਕਿ ਧੰਨ ਧੰਨ baba deep singh ji ਬਹੁਤ ਸਾਰੀਆਂ ਸੰਗਤਾਂ ਨੂੰ ਆਪਣੀ ਕਿਰਪਾ ਦੇ ਨਾਲ ਨਿਹਾਲ ਕਰ ਰਹੇ ਹਨ। ਧੰਨ ਧੰਨ baba deep singh ji, ਧੰਨ ਧੰਨ baba deep singh ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।